ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸੂਰਬੀਰ ਯੋਧੇ ਬਚਨ ਕੇ ਬਲੀ ਧੰਨ ਧੰਨ Baba Deep Singh ਜੀ, ਤਿਨਾਂ ਦੇ ਜਨਮ ਦਿਹਾੜੇ ਜੋ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹੈ, ਇਸ ਸਾਲ ਵੀ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਤਾਈ ਜਨਵਰੀ ਵੀਹ ਸੌ ਪੱਚੀ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾ ਰਹੇ ਹਨ। ਬਾਬਾ ਜੀ ਦਾ ਜੋ ਜਨਮ ਉਹ ਪਿੰਡ ਪਹੂਵਿੰਡ ਵਿਖੇ ਭਾਈ ਭਗਤਾ ਜੀ ਦੇ ਘਰ ਮਾਤਾ ਜਿਊਣੀ ਜੀ ਦੀ ਕੁੱਖੋਂ ਛੱਬੀ ਜਨਵਰੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੋਲਾਂ ਸੌ ਬਿਆਸੀ ਵਿੱਚ ਹੋਇਆ। ਔਰ Baba Deep Singh ਜੀ ਨੇ ਪੰਥ ਵਿੱਚ ਬੜੇ ਵੱਡੇ ਮਹਾਨ ਸੇਵਾਵਾਂ ਨਿਭਾਈਆਂ, ਤਨ ਕਰਕੇ, ਮਨ ਕਰਕੇ, ਧਨ ਕਰਕੇ ਹਰ ਤਰ੍ਹਾਂ ਨਾਲ ਸੇਵਾਵਾਂ ਵਿੱਚ ਯੋਗਦਾਨ ਪਾਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੇਵਾ ਦਾ ਫਲ ਉਹਨਾਂ ਦੀ ਝੋਲੀ ਵਿੱਚ ਪਿਆ। ਗੁਰੂ ਦੀ ਬਖਸ਼ਿਸ਼ ਨਾਲ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਸਿੰਘ ਸਜ ਗਏ ਔਰ ਜਿਨ੍ਹਾਂ ਨੇ ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆਪਣੇ ਹੱਥੀਂ ਲਿਖੇ ਔਰ ਚਾਰ ਤਖਤ ਸਾਹਿਬਾਨ ਦੇ ਉੱਤੇ ਭੇਜੇ ਗਏ। ਔਰ ਬਾਬਾ ਜੀ ਦੇ ਵੱਲੋਂ ਜੋ ਆਪਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਤੋਂ ਆਪਾ ਨਿਛਾਵਰ ਕੀਤਾ, ਕੁਰਬਾਨੀ ਕੀਤੀ, ਕਿਉਂਕਿ ਕਿਸੇ ਅਦੀਬ ਨੇ ਬੜੇ ਸੋਹਣੇ ਸੁੰਦਰ ਬੋਲ ਲਿਖੇ ਨੇ, ਕਹਿੰਦੇ ਜੋ ਆਸ਼ਿਕ हैं शहादत के वो जीना छोड़ देते हैं, खिलौना समझकर जिस्म को वो खुशी से फोड़ देते हैं। ना तख्तों ताज की ना हूरों की हसरत है, खुदा भी खुदाई दे तो वो वापस मोड़ देते हैं। शहीद की जो मौत है वो कौम की हयात है, हयात तो हयात है, वो मौत भी ਹਯਾਤ ਹੈ। ਐਸੇ ਸੂਰਬੀਰ ਯੋਧੇ ਬਹਾਦਰ ਜਿਨ੍ਹਾਂ ਦੇ ਸਬੰਧ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਬੜਾ ਸੁੰਦਰ ਲਿਖਦੇ ਐ, ਕਹਿੰਦੇ ਆ ਕਿ ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ, ਪਾਣੀ ਚੱਲੇ ਨਿਮਾਣੋ, ਨਿਰਮਲ ਸੀਤਲ ਸੁੱਧ ਪ੍ਰਾਣੀ। ਔਰ ਭਾਈ ਸਾਹਿਬ ਜੀ ਕਹਿੰਦੇ, ਬਹੁ ਰੰਗੀ ਇੱਕ ਰੰਗ ਹੋਏ, ਸਭਨਾ ਅੰਦਰ ਇੱਕੋ ਜਾਣੀ। ਤੱਤਾ ਹੋਵੇ ਧੁੱਪ ਵਿੱਚ, ਛਾਵੇਂ ਠੰਡਾ ਵਿਰਤੀ ਹਾਣੀ। ਤਪਦਾ ਪਰ ਉਪਕਾਰ ਨੂੰ, ਠੰਡੇ ਪਰ ਉਪਕਾਰ ਵਿਹਾਣੀ। ਇਹ ਭਾਈ ਗੁਰਦਾਸ ਜੀ ਕਹਿੰਦੇ ਆ, ਉਹਨਾਂ ਦਾ ਜੀਵਨ ਕੀ ਹੈ? ਤਪ ਅਗਨ ਬੁਝਾਏ ਤਪਤ ਵਿੱਚ, ਜੇ ਕਿਤੇ ਤੱਤਾ ਵੀ ਹੋਵੇ, ਉਬਾਲੇ ਵੀ ਮਾਰੇ ਤੇ ਉਹ ਕਿਸੇ ਦਾ ਨੁਕਸਾਨ ਨਹੀਂ ਕਰਦਾ। ਪਾਣੀ ਦਾ ਸੁਭਾਅ ਹੈ, ਉਹ ਕੀ ਕਰਦਾ ਹੈ? ਅੱਗ ਨੂੰ, ਜਿਹੜੀ ਥੱਲੇ ਅੱਗ ਬਾਲੀ, ਉਹਨੂੰ ਬੁਝਾਉਂਦਾ ਹੈ। ਅਜਿਹਾ ਜੀਵਨ ਜਿਹੜਾ ਹੈ, ਗੁਰਸਿੱਖੀ ਦੀ ਇਹ ਨਿਸ਼ਾਨੀ ਜਿਹੜੀ ਹੈ, ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜਿਹੜੀ ਦੱਸੀ ਹੈ, ਇਹ ਬਾਬਾ ਜੀਵਨ ਬਾਬਾ ਜੀ ਦੇ Baba Deep Singh ਜੀ ਦੇ ਜੀਵਨ ਵਿੱਚੋਂ ਝਲਕ ਮਿਲਦੀ ਹੈ, ਕੱਲੀ ਕੱਲੀ ਗੱਲ ਦੀ ਝਲਕ ਮਿਲਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਨੂੰ ਸਮਰਪਿਤ ਭਾਵਨਾ ਨਾਲ ਜਿੱਥੇ ਕਿਤੇ ਨਿਮਰਤਾ ਦੀ ਗੱਲ ਸੀ, ਅੱਤ ਦਰਜੇ ਦੀ ਨਿਮਰਤਾ, ਅੱਤ ਦਰਜੇ ਦੀ ਸੇਵਾ, ਔਰ ਜਦੋਂ ਕਿਤੇ ਜ਼ੁਲਮ ਦੇ ਖਿਲਾਫ ਆਪਾ ਵਾਰਨ ਦੀ ਗੱਲ ਆਈ ਤਾਂ ਵੀ ਬਾਬਾ ਜੀ ਨੇ ਕੋਈ ਕਮੀ ਨਹੀਂ ਛੱਡੀ, ਕਿਤੇ ਪੈਰ ਪਿੱਛੇ ਨਹੀਂ ਕੀਤਾ, ਆਪਣਾ ਆਪਾ ਗੁਰੂ ਘਰ ਤੋਂ ਨਿਛਾਵਰ ਕੀਤਾ। ਤਿਨਾਂ ਦਾ ਜਨਮ ਦਿਹਾੜਾ ਸਮੂਹ ਸੰਗਤਾਂ ਨੂੰ ਬੇਨਤੀ, ਅਦਬ ਸਤਿਕਾਰ ਸਹਿਤ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮਨਾਈਏ। ਆਓ, ਅੱਜ ਪੱਚੀ ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਵੱਖ-ਵੱਖ ਮੁਹੱਲਿਆਂ ਵਿੱਚ ਦੀ, ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸਪਾ- ਸਮਾਪਤ ਹੋਏਗਾ। ਔਰ ਸਤਾਈ ਤਰੀਕ ਨੂੰ ਔਰ ਛੱਬੀ ਤਰੀਕ ਨੂੰ ਰਾਤ ਦੇ ਦੀਵਾਨ ਸੱਜਣਗੇ, ਦਿਨ ਦੇ ਵੀ ਦੀਵਾਨ ਸੱਜਣਗੇ। ਸਤਾਈ ਤਰੀਕ ਨੂੰ ਸਮੂਹ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ। ਸਜਾਵਟਾਂ ਚੱਲ ਰਹੀਆਂ ਹੈ, ਸਮੂਹ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।